ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਇਸ ਵੇਲੇ ਸੁੱਖੇ ਦੇ ਕੋਲੇ ਆ ਮਹਿਤਾ ਚੌਂਕ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਸੱਜਣੋ, 2 ਕੁ ਦਿਨ ਪਹਿਲਾਂ ਵੀਡੀਓ ਵੀਰ ਦੀ ਕੀਤੀ ਸੀ, ਇਹ ਨਾ ਸੋਚਿਓ ਵੀ ਜਗ੍ਹਾ ਬਦਲ ਗਈ, ਕਿਉਂਕਿ ਵੀਰ ਦੇ ਨਾ ਪਸ਼ੂਆਂ ਵਾਲੇ ਦੋ ਟਿਕਾਣੇ ਬਣਾਏ ਹੋਏ ਆ। ਇੱਥੇ ਵੀਰ ਕਹਿੰਦਾ ਵੀ ਠੰਡਾ ਥਾਂ ਆ ਯਾਰ, ਪੱਖੇ ਪੁੱਖੇ ਲੱਗੇ ਆ ਤੇ ਥੋੜੀ ਜਿਹੀ ਨਾ ਉੱਧਰ ਗਰਮੀ ਵੱਧ ਮਨਾਉਂਦੀਆਂ। ਤੇ ਦੋ ਵਹਿੜਾਂ ਸੱਜਣੋ ਅੱਜ ਭਰਾ ਦੇ ਕੋਲੇ, ਦੋਨੇ ਹੀ ਸੱਜਰ ਸੂਈਆਂ ਤੇ ਦੋਨਾਂ ਦੇ ਮਗਰ ਵੀ ਵੱਛੀਆਂ। ਤੇ ਆਹ ਗਾਂ ਦੀ ਵੀ ਜੇ ਗੱਲ ਕਰੀਏ ਨਾ ਸੱਜਣੋ, ਮੰਨ ਕੇ ਚੱਲੋ ਵੀ ਕਈ ਕੁਛ ਜਾਂ ਮਿਕਸ ਕਰ ਗਈ ਆਪਦੇ ਵਿੱਚ, ਤੇ ਥਣ ਥੁਣ ਮੱਝ ਵਰਗਾ ਲੱਗਾ, ਬੜੀ ਕੰਮ ਦੀ ਆ ਗਰਮੀ ਦੇ ਵਿੱਚ। ਵੱਛੀ ਮਗਰ ਆ, ਕਿੰਨਾ ਦੁੱਧ ਵਾ ਦਾ ਗੱਲਬਾਤ ਸੁੱਖੇ ਨਾਲ ਕਰਾਂਗੇ ਇੱਥੋਂ। ਥਣ ਲੇਵੇ ਦੀ ਜਿਹੜੀ ਕੁਆਲਿਟੀ ਆ ਨਾ ਸੱਜਣੋ ਚੈੱਕ ਕਰੋ, ਚਵਾਈ ਲੱਗੀ ਹੋਊਗੀ ਇੱਕ ਨੰਬਰ, ਕਿਉਂਕਿ ਥਣ ਬਹੁਤ ਕੰਮ ਦਾ ਲੱਗਾ। ਤੇ ਇੱਕ ਵਹਿੜ ਜਿਹੜੀ ਡੱਬੀ ਉਹਦਾ ਵੀ ਕੋਈ ਓੜਾ ਬੰਨਾ ਨਹੀਂ, ਗੱਲਾਂ ਬਾਤਾਂ ਹੋਈਆਂ। ਤੇ ਵੱਛੀ ਵੇਖੋ ਇਹਨੇ ਕਿੰਨੀ ਪਿਆਰੀ ਨੂੰ ਜਨਮ ਦਿੱਤਾ, ਜਿਵੇਂ ਕਹਿ ਦਈਏ ਨਾ ਚੰਗਾ ਕਿਸੇ ਭਰਾ ਨੇ ਐਰ ਸ਼ਹਿਰ ਦਾ ਟੀਕਾ ਲਵਾਇਆ। ਤੇ ਵੇਖੋ ਕਿੰਨੀ ਟੌਪ ਦੀ ਵੱਛੀ ਆ, ਤੇ ਆਪ ਵਹਿੜ ਸਗੋਂ ਕਿੰਨਾ ਮੰਨ ਲਓ ਬਰੀਡ ਨੂੰ ਜਾਂਦੀ ਆ, ਤੇ ਵੱਛੀ ਬੜੇ ਟੌਪ ਦੀ ਲੱਗ ਗਈ ਆ ਕਰਮਾਂ ਵਾਲੀ। ਆਜੋ ਸੁੱਖੇ ਨਾਲ ਕਰਦੇ ਆ ਗੱਲਬਾਤ, ਕਿੰਨੇ ਕੁ ਟਾਈਮ ਦੀ ਸੂਈ ਆ ਤੇ ਕਿੰਨੇ ਦੁੱਧ ਤੇ ਚੱਲਦੀ ਆ, ਲਈਏ ਜਾਣਕਾਰੀ, ਵਧੀਏ ਅੱਗੇ, ਜੁੜੇ ਰਹੋ ਐਂਡ ਤੱਕ। ਤੁਹਾਡਾ ਧੰਨਵਾਦ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਸੁੱਖੇ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਠੀਕ ਠਾਕ, ਵਧੀਆ ਭਾਈ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਸੁੱਖ ਆਪਣਾ ਐਡਰੈਸ ਵੀਰੇ?
ਪਿੰਡ ਆਪਣਾ ਜੀ ਚੂੰਗ ਆ, ਮਹਿਤਾ ਚੌਂਕੀ।
ਚੂੰਗ। ਮਹਿਤਾ ਚੌਂਕੀ ਆ ਮੇਨ ਆਪਾਂ ਨੂੰ।
ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ। ਬਾਬਾ ਬਕਾਲਾ ਸਾਹਿਬ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਦੱਸ ਦਈਏ?
ਮੋਬਾਈਲ ਨੰਬਰ 88728 48166।
ਹਾਂਜੀ। ਠੀਕ ਆ। ਤੇ ਆਪਾਂ 2 ਦਿਨ ਪਹਿਲਾਂ ਵੀ ਵੀਡੀਓ ਇੱਕ ਕੀਤੀ ਸੀ ਤੇ ਪਿਆਰ ਸਤਿਕਾਰ ਭਰਾਵਾਂ ਨੇ ਦਿੱਤਾ।
ਹਾਂਜੀ। ਦਿਖਣੀ ਡਿਆ ਭਾਜੀ, ਸਾਡੇ ਕਿਆਂ ਕੀ ਹੋਣਾ, ਉਹ ਤੇ ਜਨਤਾ ਦੱਸੇ ਤੇ ਫੇਰ ਵਾ, ਸਾਡੇ ਕਿਆਂ ਦਾ।
ਸਹੀ ਗੱਲ ਹੈ ਹਨਾ, ਸਾਡੇ ਕਿਆਂ ਕੀ ਹੋਣਾ ਹਨਾ, ਹਨਾ ਇਹਦਾ।
ਆ ਅਸੀਂ ਤੇ ਆਨੇ ਚੰਗੇ ਆ, ਚੰਗੇ ਆ, ਜੱਗ ਜੱਗ ਦੱਸੇ ਤੇ ਫੇਰ ਵਾ।
ਹਾਂ ਸਹੀ ਗੱਲ ਆ, ਆਪ ਤਾਂ ਸਾਰੇ ਹੀ ਚੰਗੇ ਬਣਦੇ ਆ।
ਅਸੀਂ ਤੇ ਚੰਗੇ ਬਣਦੇ।
ਤੇ ਸੁੱਖ ਇਹ ਵੈੜ ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਾ ਸੂਆ ਵੱਛੀ ਸੂਈ ਆ।
ਪਲੂਣ ਸੂਈ ਆ।
ਹਾਂਜੀ।
ਠੀਕ ਆ। ਤੇ ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਬੋਲੇ ਬੁਲੇ ਤੇ ਦੁੱਧ ਤੇ?
ਵੀਰੇ ਤੀਏ ਦਿਨ ਦੀ ਸੂਈ ਆ, ਤੀਜੇ ਦਿਨ ਦੀ ਸੂਈ ਆ।
ਕਿਵੇਂ? 3 ਦਿਨਾਂ ਦੀ ਸੂਈ ਆ।
ਹਾਂਜੀ। ਵੱਛੀ ਇਹਦੇ ਮਗਰ ਆ, ਬੜੀ ਪਿਆਰੀ।
ਠੀਕ ਆ। ਹਾਂ ਵੱਛੀ ਬਹੁਤ ਪਿਆਰੀ ਆ, ਉਹਦਾ ਪਹਿਲਾਂ ਹੀ ਮੈਂ ਦੱਸਤਾ ਭੈਣਾਂ ਭਰਾਵਾਂ ਨੂੰ। ਤੇ ਆਪ ਵੀ ਵਹਿੜੀ ਆ ਹਨਾ।
ਹਾਂਜੀ, ਤੇ ਆਪ ਵੀ ਵੱਛੀ। ਤੇ ਬਾਕੀ ਥਣ ਇਧਰ ਵੇਖੋ, ਠੰਡੀ ਮਿੱਠੀ, ਬਹੁਤ ਜ਼ਿਆਦੀ ਕੰਮ ਦਾ ਥਣ ਵਾ, ਚਵਾਈ ਵਾਲਾ, ਇਹ ਨਹੀਂ ਕਿ ਕੋਈ।
ਥਣ ਬਹੁਤ ਕੰਮ ਦਾ ਲੱਗਾ, ਸੁਭਾਅ ਵੀ ਬਹੁਤ ਚੰਗਾ ਹਨਾ।
ਬੜੀ ਠੰਡੀ ਮਿੱਠੀ ਆ ਜੀ, ਬਰਫ ਵਰਗੀ।
ਨਹੀਂ ਠੀਕ ਆ।
ਹਾਂਜੀ,
ਵੇਖੋ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ।
ਦੇਖੋ ਮਤਲਬ ਨਹੀਂ ਇਹਨੂੰ ਕਿ ਇਹਨੇ ਲੱਤ ਮਾਰਨੀ ਆ, ਤੇ ਪਤਾ ਨਹੀਂ ਇਹਨੂੰ ਕਿ ਮੈਂ ਲੱਤ ਮਾਰਨੀ, ਕਿ ਲੱਤ ਮਾਰਨ ਵਾਲੀ ਹੁੰਦੀ ਵੀ।
ਤੇ ਸੁੱਖ ਇਹਦੇ ਥੱਲੇ ਹੁਣ ਜਿਹੜਾ ਇਸ ਵੇਲੇ ਬੋਲਾ ਕਹਿ ਲਈਏ ਜਾਂ ਦੁੱਧ।
ਭਾਜੀ ਅਸੀਂ ਜਿਹੜਾ ਅਸੀਂ ਆ ਆਪਣੇ ਘਰ, ਅਸੀਂ ਉਹ ਦੱਸਣਾ ਵਾ, ਨਾ ਅਸੀਂ ਬਾਅਦ ਚ ਕਿਸੇ ਕੋਲ ਉਲਾਂਭਾ ਲੈਣਾ, ਗੱਲ ਘੱਟ ਦੱਸਣੀ ਆ, ਨਿਕਲੇ ਕਿਸੇ ਦੇ ਘਰ ਵੱਧ।
ਹਾਂਜੀ ਹਾਂਜੀ, ਸਵਾਦ ਫੇਰ ਆਉਂਦਾ।
ਕਹਿਣ ਨੂੰ 14-15 ਵੀ ਕਹਿ ਸਕਦੇ ਆ, ਪਰ ਉਹਦੇ ਜ਼ਬਾਨ 'ਚ ਕਿਹੜੀ ਹੱਡੀ ਆ, ਜੋ ਮਰਜ਼ੀ ਕਹਿ ਦਈਏ। ਪਰ ਜਿਹੜਾ ਠੰਡਾ ਕੀਤਾ ਵਾ ਨਾ, 10-11 ਕਿਲੋ ਇਹਦੇ ਕੋਲ ਬੌਲੀ ਬੌਲੀ ਤੋਂ ਸਟਾਰਟਿੰਗ ਹੋਈ ਆ।
ਹਾਂਜੀ, 10-11 ਕਿਲੋ
ਹਾਂ, ਤੇ ਗਾਵਾਂ ਤੇ ਤੁਹਾਨੂੰ ਪਤਾ ਅੱਜ ਹੋਰ ਬਣ ਜਾਂਦੀਆਂ ਭਲਕੇ ਹੋਰ ਹੋਣ ਕਰਤੂਤ ਵਾਲੀਆਂ, ਤੇ ਆਪ ਤੋਂ ਵੱਧ ਭਿੜ ਜੂ, ਅਸੀਂ ਜ਼ਿਆਦਾ ਨਹੀਂ ਦਿੰਦੇ, 15-16 ਕਿਲੋ ਨਾਰਮਲ ਦੇ ਜੇ।
ਹੁਣ ਕਰਤੂਤ ਵਾਲੀਆਂ। ਇਦੋਂ ਨਹੀਂ ਜਾਂਦੀ ਵੀਰੇ ਸੁੱਖ ਇਹ, ਜਾਂ ਕੱਦ ਵਾਲੀ ਵਹਿੜ ਆ।
ਹਾਂ, ਵਧੀਆ ਵੱਛੀ ਜੀ ਸਾਰੀ, ਬਾਕੀ ਦਿਖਣ ਡਈ ਆ ਸਾਰਾ ਕੁਝ ਹੀ।
ਹਾਂ, ਬਰੀਡ ਵੀ ਚੰਗੀ ਆ। ਤੇ ਸੁੱਖ ਕੱਢ ਖਾਂ ਇਹਨੂੰ ਐ ਨੂੰ ਕਿਰਾ। ਲਓ ਵੀ ਸੱਜਣੋ, ਚੈੱਕ ਕਰ ਲਿਓ, ਪਲੂਣ ਸੂਈ ਵਹਿੜ ਆ।
ਬਾਕੀ ਬਹੁਤ, ਬਾਕੀ ਠੰਡੀ ਮਿੱਠੀ ਬੜੀ ਆ।
ਤੇ ਬਾਕੀ ਹਾਂ, ਤੇ ਸੁੱਖ ਦੰਦਾਂ 'ਚ ਵੇਖੀ ਭਲਾ ਇਹ 6 ਦੰਦ ਹੋ ਗਈ।
ਤੇ ਭਾਜੀ 6 ਦੰਦ ਆ।
ਠੀਕ ਆ।
ਹਾਂ, ਥੋੜੀ ਕਿ ਨਾ ਪੱਟ ਕੇ ਬਣੀ ਆ ਵੱਛੀ, ਤੁਹਾਨੂੰ ਪਤਾ ਕਿਸੇ ਬੰਦੇ ਦੀ ਕੇਸ ਕਿੱਦਾਂ ਦੀ ਕੇਸ।
ਹਾਂ, ਤੇ ਬਾਕੀ ਦੁੱਧ ਵੀ ਚੰਗਾ ਪਾਊਗੀ,
ਹਾਂਜੀ, ਹੈ ਦੁੱਧ ਕੱਦ ਵਾਲੀ ਆ, ਦੁੱਧ ਇਹਨੇ ਵੱਛੀ ਦੇਣਾ।
ਦੇਣਾ ਹੀ ਦੇਣਾ।
ਬਾਕੀ ਇਹਨੂੰ ਇਹ ਨਹੀਂ ਪਤਾ ਕਿ ਮੈਂ ਲੱਤ ਮਾਰਨੀ ਆ, ਮਤਲਬ ਹੀ ਕੋਈ ਨਹੀਂ, ਬੜੀ ਮਿੱਠੀ ਆ।
ਸੁਭਾਅ ਬਾਹਲਾ ਚੰਗਾ। ਮਾੜੀ ਜੀ ਗਾਂਹ ਕਰੀ, ਕਿਉਂਕਿ ਇੱਧਰ ਨਾ ਆਪਣੇ ਥੋੜੀ ਜਿਹੀ ਅੱਜ ਚਾਨਣ ਵੀ ਪੈਂਦਾ ਉਧਰੋਂ, ਤੇ ਇੱਥੇ ਕਰਾਈਏ ਤਸੱਲੀ ਆਪਣੇ ਭੈਣਾਂ ਭਰਾਵਾਂ ਦੀ।
ਇੱਥੇ ਕਰਨੀ ਇੱਥੇ
ਵੇਖੋ ਸੱਜਣੋ, ਪ੍ਰਿੰਟ ਵੀ ਬਹੁਤ ਸੋਹਣਾ ਤੇ ਸਰੀਰਕ ਚਮੜੀ ਜਿਹੜੀ ਨਾ ਬਿਲਕੁਲ ਨਰਮ ਆ, ਤੇ ਵਹਿੜ ਬਹੁਤ ਚੰਗੀ ਆ ਸੁੱਖ ਕੋਲੇ ਅੱਜ ਵੀ। ਬਾਕੀ ਹਾਂ, ਸੁੱਖ ਕਹਿੰਦਾ ਵੀ ਅੱਜ ਟੈਰੀ ਕਾਟ ਵਰਗੀ ਆ।
ਟੈਰੀ ਕਾਰਡ ਵਰਗੀ ਆ ਜੀ, ਟੈਰੀ ਕਾਰਡ ਵਰਗੀ, ਪਤਲੀ ਪਤਲੀ,
ਵੇਖੋ ਇੱਥੋਂ ਚੜਾਉਂਦੀ ਨਾ ਦਿਨ ਕਰਮਾਂ ਵਾਲੀ, ਕਰੋ ਚੈੱਕ। ਤੇ ਸਵੇਰ ਦਾ ਟਾਈਮ ਹੀ ਆ ਸੱਜਣੋ ਵੀਡੀਓ ਬਣਾਉਣ ਦਾ, ਇਹ ਵੀ ਨੋਟ ਕਰ ਲਿਓ।
ਕੋਈ ਟਾਈਮ ਨਹੀਂ ਇਹਨਾਂ ਨੂੰ।
ਹਾਂ, ਕੋਈ ਟਾਈਮ ਨਹੀਂ, ਵੀਰ ਕਹਿੰਦਾ ਓਕੇ ਰਿਪੋਰਟ ਵਹਿੜਾਂ। ਤੇ ਵੱਛੀ ਨੂੰ ਬਹੁਤ ਚੰਗੀ ਨੂੰ ਜਨਮ ਦਿੱਤਾ ਇਹਨੇ। ਤੇ ਸ਼ਾਹ ਜੀ, ਰੇਟ ਇਹਦਾ ਕੀ ਰਹੂਗਾ?
ਰੇਟ ਭਾਜੀ ਮੁੱਲ ਤੇ 55,000 ਕਰਨ ਨੂੰ ਮਨ ਕਰਦਾ, ਚਲੋ ਹੈ ਵੀ ਆ ਵੱਛੀ ਤੇ, ਪਰ ਸਾਡੇ ਕੋਲ ਨਹੀਂ ਹੋਣਾ, ਸਾਡੀ ਤੇ ਕਮਾਈ ਆ ਨਾਰਮਲ।
ਠੀਕ ਆ, ਕਿੰਨੀ ਕੁ ਕਮਾਈ ਕਰ ਲਈਏ?
ਹਾਂਜੀ, ਹਿਸਾਬ ਜੇ ਦੀ ਕਿ ਅਸੀਂ ਜ਼ਿਆਦੇ ਪੈਸੇ ਕੀ ਕਰਨੇ।
ਅੱਛਾ, ਨਹੀਂ ਮੈਂ ਕਿਹਾ ਮਿਸਤਰੀ ਮੁਸਤਰੀ ਲਾਈ ਬੈਠਾ ਕਿਤੇ ਬਾਹਲੀ ਲੋੜ ਤਾਂ ਨਹੀਂ।
ਨਹੀਂ, ਮਿਸਤਰੀ ਇਹਨਾਂ ਕਰਕੇ ਥੋੜਾ ਲੈ ਉਹ ਤੇ ਹੁਣ ਇਹ ਵਿਚਾਰੀਆਂ ਨੇ ਸਾਨੂੰ ਕੀ ਅੜੀਆਂ ਪੈਲੀਆਂ ਥੋੜਾ ਬਾਲਾ ਚੱਲੀ ਜਾਵੇ ਬੜਾ ਵਾ ਕੇ ਰੋਟੀ ਪਾਣੀ, ਬਸ ਬਸ ਬਸ, ਜ਼ਿਆਦਾ ਇਹਨਾਂ ਦਾ ਆਪਾਂ ਨਹੀਂ।
ਠੀਕ ਆ, ਹਾਂ, ਰੋਟੀ ਪਾਣੀ ਚੱਲੀ ਜਾਵੇ, ਧੰਨਵਾਦ ਰੱਬ ਦਾ। ਤੇ ਸੁੱਖ ਕਿੰਨੇ ਦੀ ਫਿਰ ਦੇ ਦਈਏ? ਜਾਇਜ਼ ਹੀ ਜਮਾਂ ਐ ਕਹਿ ਦੇ ਵੀ ਐ ਤੇ ਐ।
ਭਾਜੀ 45,000
ਨਹੀਂ ਕਰਦੇ ਮਾਨ ਤਾਨ ਸੁੱਖ, ਐ ਨਾ ਕਰ।
ਇੰਨਾ ਨਹੀਂ ਫਿਰ ਆਉਣਾ, ਜੋ ਭਰਾ ਕਰ ਦੂ ਠੀਕ ਆ,
ਹੈਂ, 41 ਦੀ ਦੇ ਦਈਏ,
ਦੇ ਦੋ ਭਾਜੀ, ਵੇਖੀ ਜਾਊ ਫਿਰ ਤੇ ਭਾਜੀ ਉਹ ਆਉਣੀ ਨਹੀਂ ਇਹਨੇ ਦੀ, ਪਰ ਨਹੀਂ ਆਉਣੀ, ਚਲੋ ਦੇ ਦੋ ਕੋਈ ਗੱਲ ਨਹੀਂ ਭਾਜੀ, ਪਰ ਕੋਈ ਯਾਦ ਕਰੂਗਾ।
ਵੇਖੀ ਜਾਊ। ਅੱਛਾ, ਨਹੀਂ ਆਉਣੀ, ਮਾਨਤਾ ਨਹੀਂ ਆ ਹਨਾ।
ਮਾਨਤਾ ਨੇ ਜੀ ਕੋਈ ਬਾਹਲੀ ਕਮਾਈ ਨਹੀਂ, ਅਗਲੇ ਨੂੰ ਦੀਦਾ ਪਾਲਦੇ ਹੀ ਆ ਲੋਕ, ਕਿੰਨਾ ਖਰਚਾ ਚੜਦਾ ਵਾ।
41,000 ਦੀ, 40 ਤੇ 1 ਦੀ।
ਦੇ ਲਓ ਇਹੋ ਗੱਲ ਲੋਕ ਪਾਲਦੇ ਹੀ ਆ।
ਲਓ ਵੀ ਸੱਜਣੋ, ਵੱਛੀ ਮਗਰ। ਹਾਂ, ਉਹ ਅਗਲੇ ਨੇ ਵੀ ਰੁਪਈਏ ਲਏ ਆਪਣੇ ਤੋਂ,
ਇਹਨਾਂ ਏਡੀ ਵੱਛੀ ਪਾਲ ਕੇ ਦਿੱਤੀ, ਕੀ ਖਰਚਾ ਖਵਾਤਾ। ਕੋਈ ਜ਼ਿਆਦਾ ਨਹੀਂ ਇਹਦੇ ਚ, ਐਵੇਂ ਨਾ ਚਾਹ ਪੱਤੀ ਜੀ ਆ।
ਐਵੇਂ ਰੂੰਗਾ ਝੁੰਗਾ ਹੀ ਆ। ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਬਾਬਾ ਮਿਹਰ ਕਰੇ ਚੱਲੂਗਾ ਹਨਾ।
ਚਲੋ ਕੋਈ ਗੱਲ ਨਹੀਂ, ਸਭ ਕੁਝ ਕੰਮ ਚੱਲੂਗਾ, ਚੱਲੂਗਾ ਕਿ ਚੱਲਣ ਹੀ ਦਿਆ ਵਾਗੇ। ਬਾਕੀ ਵੱਛੀ ਚੰਗੀ ਆ, ਕੋਈ ਦੋ ਵੇਚਾਂਗੇ ਰੁਪਈਆ 2-3 ਹਜ਼ਾਰ ਬਣ ਜੇ ਬੜਾ ਹਨ।
ਹਾਂ, ਧੰਨਵਾਦ ਉਹਦਾ। ਹੁਣ ਚਾਰਾਂ ਦੀ ਵੀਡੀਓ ਤਾਂ ਚਾਰਾਂ ਦੀ ਬਣਾਉਣੀ, ਹੁਣ ਦੋ ਵੇਖ ਹੀ ਗਈਆਂ ਹੁੰਦੇ ਨੂੰ।
ਉਹ ਦੋ ਭਾਜੀ ਵਿਕੀਆਂ ਵਾ, ਐਵੇਂ ਆਪਾਂ ਕਿਸੇ ਨੂੰ ਖਰਾਬ ਕਰੀਏ ਉਹਦਾ ਮਜ਼ਾ ਕੋਈ ਨਹੀਂ ਆ।
ਹਾਂ, ਮਜ਼ਾ ਕੋਈ ਨਹੀਂ।
ਹਾਂ, ਇਹ ਕੋ ਵੀਰ ਜੀ 13 ਤੋਂ 14 ਕਿਲੋ ਦੁੱਧ ਹੋ ਸਕਦਾ।
ਤੇ ਸੁੱਖ ਇਹਦਾ ਕੀ ਹਿਸਾਬ ਕਿਤਾਬ ਆ, ਕਿਹੜਾ ਸੂਆ? 13 ਤੋਂ 14 ਕਿਲੋ ਦੁੱਧ ਹੁਣ ਤਿਆਰ ਆ।
ਹਾਂ, ਜਰਸੀ ਦੀ ਸਾਹੀਵਾਲ ਵਾ ਇਹ।
ਹਾਂ, ਕ੍ਰਾਸ ਆ ਗਈ। ਤੇ ਵੱਛੀ ਮਗਰ ਆ।
ਹਾਂ, ਜਰਸੀ ਦੀ ਸਾਹੀਵਾਲ, ਵੱਛੀ ਮਗਰ ਤੇ ਚਵਾਈ ਬੰਬ ਲੱਗੀ ਆ ਗਈ।
ਚੋਣ ਚਾਨ ਨੂੰ ਠੰਡੀ ਹੈ? ਚੋਣ ਨੂੰ ਠੰਡੀ ਆ ਨਾ?
ਮੈਂ ਕਿਹਾ ਭਾਈ ਇਹਨੇ ਮਤਲਬ ਨਹੀਂ ਕਿ ਇਹਨੂੰ ਨਹੀਂ ਪਤਾ ਕਿ ਮੈਂ ਲੱਤ ਵਾਲੇ ਤੋਂ ਐ ਜਿੱਦਾਂ ਮਰਜ਼ੀ ਬਿਨ ਨਿਆਣੇ ਤੋਂ ਚੋਈ ਦੀ ਆ, ਲੱਤ ਛੜੀ ਵਾਲੀ ਹੋਵੇ ਤੇ ਦੱਸੀ ਜਾਊਗੀ, ਕਿਸੇ ਦੇ ਘਰ ਵੀ ਮਾਰੇ ਤੇ ਉਹਦੀ ਵਾਪਸੀ ਹੋਊਗੀ।
ਅੱਛਾ, ਠੀਕ ਆ,
ਇਸ ਤੋਂ ਵੱਧ ਹੁਣ ਕੀ ਹੋ ਸਕਦਾ?
ਗਰੰਟੀ ਆ ਇੰਨੀ। ਇਹ ਦੂੰਗਾ ਦਾ ਰੱਬ ਦਾ ਨਾਂ ਹੀ।
ਕੈਮਰੇ ਦੇ ਸਾਹਮਣੇ ਜਿਹੜੀ ਗੱਲ ਕਹਿਤੀ ਆ, ਹਾਂ ਜਿਹੜਾ ਮੈਂ ਤੇ ਕਹਿ ਦਾਂ ਕਿ ਕੀ ਫਰਕ।
ਕਹਿਤੀ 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 ਵਾਕਈ। ਕੱਢ ਬਾਹਰ। ਸੂਆ ਦੂਜਾ,
ਦੂਆ ਵੀਰੇ
ਠੀਕ ਆ। ਵੱਛੀ ਮਗਰ ਆ ਗਈ, ਵੱਛੀ ਵੀ ਨਿੱਗਰ ਆ।
ਵੱਛੀ ਬੜੀ ਚੰਗੀ। ਦੁੱਧ ਭਾਜੀ ਇਹ ਕੋਈ 12-13 ਕਿਲੋ ਮੰਨ ਕੇ ਨਾ ਲਵੇ, ਦੁੱਧ 16-17 ਕਿਲੋ ਮੰਨ ਕੇ ਲਵੇ, 16-17 ਲੀਟਰ ਦੁੱਧ ਦਊਗੀ ਇਹ ਤੋਂ।
ਹਾਂ, ਦੇਊਗੀ। ਥਣ ਬੜ ਕਿੰਨਾ ਕਾ।
ਵੱਛੀ ਇੱਧਰ ਵੇਖੋ, ਇਹ ਨਹੀਂ ਨੜੂ ਨਾਲੇ ਤੇ ਵੱਛੀ ਆ ਵੇਖੋ, ਗਿੱਲੀ ਸੂਈਆਂ ਵਾ ਦੋਵੇਂ।
ਹਾਂ, ਨਾੜੂਆ ਵੀ ਨਾਲ ਹੀ ਆ।
ਆਪਾਂ ਕੰਮ ਹੀ ਗਿੱਲੀ ਸੂਈ ਦਾ ਕਰਦੇ, ਕੋਈ ਮਹੀਨੇ ਖੰਡ ਦੀ ਦਾ ਦੋਵਾਂ ਮਹੀਨਿਆਂ ਉਹ ਬੜਾ ਬੱਚੇ ਬੁੱਚੇ ਲੱਗੇ ਬੜਾ ਕੁ ਹੁੰਦਾ।
ਹਾਂ, ਵਾਕਿਆ ਹੀ। ਲਓ ਵੀ ਸੱਜਣੋ,
ਤੇ ਬੜੀ ਚੰਗੀ ਆ ਇਹਦੇ
ਸਰੀਰਕ ਢਾਂਚਾ ਵੈੜ ਦਾ ਚੰਗਾ, ਦੂਜਾ ਸੂਆ ਸੂਈ। ਥਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਮੱਝ ਵਰਗਾ ਕਰਮ ਵਾਲੀ ਨੂੰ ਲੱਗਾ। ਤੇ ਹੁਣ ਸੁੱਖ ਕਿੰਨਾ ਭਾਂਡੇ 'ਚ ਦੁੱਧ ਪਾਉਂਦੀ ਇਹ,
13 ਤੋਂ 14 ਕਿਲੋ ਹੋਊਗਾ ਇਹਦੇ ਕੋਲ ਦੁੱਧ ਜਿਹੜਾ ਭਾਈ।
ਜਿਹੜਾ ਐਨ ਤਿਆਰ?
ਭਾਈ ਗਾਂ ਇਹ ਇੰਨਾ ਨਾ ਦਿੱਤਾ ਤੇ ਇੰਨਾ ਲੇਵਾ, ਇਹ 20 ਵੀ ਕਹਿ ਸਕਦੇ ਪਰ ਨਹੀਂ ਕਹਿਣਾ, ਮਜ਼ੇ ਵਾਲੀ ਗੱਲ ਨਹੀਂ ਆ।
ਹਾਂ, ਨਹੀਂ ਕਹਿਣਾ, ਗਾਂਹ ਕਰਕੇ ਮੋੜ। ਵਾਕਿਆ ਹੀ ਵਾਕਿਆ ਹੀ, ਕੋਈ ਸ਼ੱਕ ਨਹੀਂ। ਮੋੜ ਲਿਆ।
ਜੋ ਤੇ ਅਸੀਂ ਤੇ ਇੱਕ ਦੋ ਗਾਵਾਂ ਛਾਂਟ ਛੂੰਟ ਕੇ ਫਿਰ ਤੁਰ ਕੇ ਲਈਦੇ ਆ, ਕਾਹਲੀ ਦੀ ਨਹੀਂ ਕੋਈ ਲੋੜ।
ਨਹੀਂ ਨਹੀਂ, ਸਿਆਣਾ ਕੰਮ ਚੰਗਾ ਲੱਗਿਆ।
ਹਾਂ, ਮਜ਼ੇ ਮਜ਼ੇ ਜੇ ਵਾਲਾ ਕੰਮ ਆ, ਕੋਈ ਜ਼ਿਆਦਾ ਨਹੀਂ ਆ ਵੀ ਇਧਰੋਂ ਵੀ ਫੜ ਲਈ ਉਧਰੋਂ ਵੀ ਫੜ ਲਈ।
ਨਹੀਂ ਨਹੀਂ, ਠੀਕ ਆ। ਹਾਂ, ਵੋਟਾਂ ਬਾਟਾਂ ਤੋਂ ਲਈਆਂ ਹੀ 2 ਰੁਪਈਏ ਭਾਅ ਨਾ ਵੇਚਣੀਆਂ।
ਭਾਜੀ ਹਾਂ ਭਾਜੀ ਸੁੱਖ ਨਾਲ ਜਿੰਨੀਆਂ ਮਰਜ਼ੀ ਬੰਨ ਲਈਏ ਲੈ ਕੇ, ਭਾਵੇਂ 30 ਗਾਈਆਂ ਬੰਨ ਲਈਏ, ਪਰ ਲੈਣੀਆਂ ਨਹੀਂ ਲੈਣੀ ਸਮਝ ਵਾਲੀ ਆ।
ਹਾਂ, ਸਿਆਣੀ ਗੱਲ ਆ।
ਜਿਹੜੀ ਅਗਲਾ ਬੰਦਾ ਜਿਹੜਾ ਨਾ ਲੈਣ 'ਚ ਕਿਸੇ ਨੂੰ ਤਕਲੀਫ ਨਾ ਹੋਵੇ, ਖੁਸ਼ ਰਵੇ ਵੀ ਚਲੋ ਠੀਕ ਆ।
ਜਿਹੜਾ ਲੈਣ ਵਾਲਾ ਵੀ ਖੁਸ਼ ਹੋ ਜੇ। ਹਾਂ, ਉਹ ਵੀ ਖੁਸ਼ ਰਵੇ।
ਨਿਰਾ ਦੁੱਧ ਨੂੰ ਵੀ ਕਿਸੇ ਨੇ ਕੀ ਕਰਨਾ, ਪੈ ਭਾਅ ਭੂ ਵੀ ਹੋਵੇ ਤੇ ਫੇਰ ਹੀ ਗੱਲ ਬਣਦੀ।
ਭਾਅ ਜ਼ਰੂਰੀ ਆ।
ਭਾਅ ਨਾਲ ਹੀ ਗੱਲ ਬਣਦੀ ਆ।
ਵੇਖੋ ਸੱਜਣੋ, ਇਹਦੇ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਨਾ ਵੀ ਥਣ।
ਭਾਜੀ ਬੜੀ ਚੰਗੀ ਚੋਣ ਕਿਤੇ ਇੱਕ ਨੰਬਰ ਦੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਇਹਦਾ ਰੇਟ ਕੀ ਰਹੂਗਾ ਸੁੱਖ? ਜਿਹੜੀ ਦੇ ਹੀ ਦੇਣੀ ਉਹਦੇ ਵਾਂਗੂ, ਫਿਰ ਮੈਨੂੰ ਨਾ ਕਹਿਣਾ ਪਵੇ ਵੀ ਇੰਨੇ ਦੀ ਦੇ ਦਈਏ।
ਰੇਟ ਭਾਜੀ ਵੱਛੀ ਦਾ 50,000 ਦੀ ਹੈ ਵੀ ਆ, ਇੰਨੇ ਦੀ ਵਿਕਣ ਦਾ ਹੱਕ ਵੀ ਰੱਖਦੀ ਆ, ਪਰ ਆਪਾਂ ਵੱਛੀ ਦੇ ਦਾਂਗੇ 45,000 ਦੀ।
ਠੀਕ ਆ, ਠੀਕ ਆ। 45 ਚੋਂ ਕੋਈ ਹੋ ਜੂ ਮਾਨਤਾਨ?
ਉਹ ਆਪਣੀ ਵਹਿੜ ਵੇਖ ਲੈ ਕਿੱਡੇ ਪ੍ਰਿੰਟ ਵਾਲੀ ਤੇ ਕਿੱਡੀ ਚੰਗੀ ਆ, ਬਾਂਕੇ ਵਾਲੀ।
ਚਲੋ ਇਹਦੀ ਥੋੜੀ ਨਾ, ਚਲੋ ਵੀਡੀਓ ਪ੍ਰਿੰਟ ਆ, ਇਹਦੀ ਥੋੜੀ ਕੁ ਮੰਗ ਲਾਲ ਗਾਂ ਦਾ ਨਾ, ਚਲੋ ਆਪਾਂ ਅੱਗੇ ਵੀਡੀਓ ਪਾਈ, ਲਾਲ ਗਾਂ ਨੂੰ ਵੱਧ ਮੰਗਦੇ। ਚਲੋ ਹੈ ਵੀ ਲਾਲ ਲੂਲ ਦੀ ਗਰਮੀ ਗੁਰਮੀ ਆ ਨਾ, ਗਰਮੀ ਦਾ ਸੀਜ਼ਨ ਲਾਉਣ ਵਾਲੀ ਆ ਥੋੜੀ ਕੁ ਥਾਂ ਥੋੜੀ।
ਮੰਗਦੇ ਆ। ਹਾਂ, ਨਹੀਂ ਉਹ ਵੀ ਵਹਿੜ ਆਪਣੀ ਟੌਪ ਰਹੂਗੀ।
ਚਲੋ ਭਾਜੀ ਉਹ ਵੀ ਬੜੀ ਵਧੀਆ ਵਾ, ਇਹ ਵੀ ਆਪਣੀ ਬਹੁਤ ਵਧੀਆ ਵਾ, ਪਰ ਲਾਲ ਲੂਲ ਗਾਂ ਦੀ ਮੰਗ ਜ਼ਿਆਦੀ ਆ।
ਫਿਰ ਵੀ 45 ਚੋਂ ਕੋਈ?
ਭਾਜੀ 42,000 ਦੀ ਵੱਛੀ ਦੇ ਦਾਂਗੇ।
ਅੱਛਾ, 42,000 ਦੀ।
ਹਾਂ ਹਾਂ, 42,000 ਦੀ ਵੱਛੀ ਦੇ ਦਾਂਗੇ, ਪਰ ਇੰਨੇ ਦੀ ਵੱਛੀ ਆਉਣੀ ਨਹੀਂ ਜੇ, ਵੱਛੀ ਬੜੀ ਪਿਆਰੀ ਆ।
ਲਓ ਵੀ ਸੱਜਣੋ, ਹਾਂ ਜੇ ਮੰਡੀ ਜਾ ਵੜੇ ਤਾਂ
ਵੱਛੀ ਵੱਧ ਰੁਪਈਆਂ ਦੀ ਆ, ਥਣ ਭਾਂਡੇ ਵਾਲੀ, ਦੁੱਧ ਵੀ ਹੋ ਸਕਿਆ ਕਿ ਖਸਮ ਕੋ ਚਲੇਗੀ ਤੇ ਭਾਵੇਂ 20 ਕਿਲੋ ਹੀ ਭਿੜ ਜੇ।
ਵਾਕਈ ਜੇ ਮੰਡੀ ਜਾ ਵੜੀ ਤਾਂ 60,000 ਮੰਗਣਗੇ ਹਨਾ।
ਖੋਖੇ ਵਾਲੀ ਆ, ਥੱਲਾ ਹੈਗਾ ਥੱਲੇ, ਸਮਾਨ ਚੰਗਾ ਵਾ ਬਣਨਾ ਤੇ ਥੱਲਾ ਚੰਗਾ ਵਾ, ਬਣ ਜਾਊਗੀ।
ਹਾਂ, ਭਾਂਡਾ ਵੇਖ ਕਰਮਾਂ ਵਾਲੀ ਥੱਲੇ ਲੇਵਾ ਬਹੁਤ ਸੋਹਣਾ, ਕੋਈ ਸ਼ੱਕ ਨਹੀਂ।
ਤੇ ਬਾਕੀ ਤਾਜ਼ੀ ਆ, ਅੱਜ ਹੋਰ ਕੱਲ ਹੋਰ ਇਹਨੇ ਬਣਦੀ ਜਾਣਾ।
ਖਾ ਪੀ ਕੇ ਹਨਾ ਨਵਾਂ ਹਾਣ ਆ।
ਵਹਿੜ ਵਾ, ਹਾਂਜੀ ਵਹਿੜ ਵਾ, ਪੱਕੀ ਨਹੀਂ ਆ ਵੀ ਵਹਿੜ ਵਾ।
ਬਾਕੀ ਮਗਰ ਵੀ ਵੱਛੀ ਟੌਪ ਦੀ ਆ, ਦੋ ਬਣ ਜਾਣੀਆਂ, ਦੁੱਧ ਦੱਧ ਛੱਡੀ ਚੱਲੇ ਹਨਾ ਅਗਲਾ।
ਹਾਂ ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਇਹ ਵੀ ਕਿਸੇ ਦਿਨ ਵਹਿੜਾਂ ਵੱਛੀਆਂ ਹੀ ਸੀ, ਅੱਜ ਗਾਵਾਂ ਬਣੀਆਂ।
ਪਾਲਣੀ ਆ ਭਾਜੀ, ਭਾਜੀ ਹੁਣ ਜਿਹੜਾ ਵੀ ਇਨਸਾਨ ਲੈਣ ਡਿਆ ਨਾ, ਜ਼ਿਆਦਾਤਰ ਸਾਰੀਆਂ ਗੱਲਾਂ ਵੇਖ ਕੇ ਲੈਣ ਡਿਆ, ਕਿਉਂਕਿ ਦੁਨੀਆ ਸਿਆਣੀ ਆ।
ਹਾਂ, ਕੋਈ ਸ਼ੱਕ ਨਹੀਂ, ਸਿਆਣੀ ਆ, ਕੋਈ ਸ਼ੱਕ ਨਹੀਂ ਤੇਰੀ ਗੱਲ 'ਚ ਦਮ।
ਹਾਂ ਵਪਾਰੀ ਤੇ ਹੈਗੇ, ਪਰ ਵਪਾਰੀਆਂ ਤੋਂ ਵੱਧ ਵਾ ਗਾੜੀ ਦੁਨੀਆ।
ਵੱਧ ਵੱਧ ਵੱਧ।
ਕਿਸੇ ਦਾ ਜੰਮਦਾ ਬੱਚਾ ਜਿਹੜਾ ਉਹ ਵੀ ਸਿਆਣਾ ਵਾ।
ਲਓ ਵੀ ਸੱਜਣੋ, ਇਹ ਸੀਗੇ ਪਸ਼ੂ ਮਹਿਤਾ ਚੌਂਕ ਵੀਰ ਸੁੱਖ ਕੋਲੇ, ਤੇ ਆਪਾਂ ਨਾ ਸਾਰੀ ਗੱਲਬਾਤ ਕਰਕੇ ਤੁਹਾਨੂੰ ਐਨ ਦੋ ਵਹਿੜਾਂ ਹੀ ਵਿਖਾਈਆਂ, ਕਿਉਂਕਿ ਦੋ ਵਿਕ ਚੁੱਕੀਆਂ ਸੀ ਤੇ ਉਹ ਉਧਰ ਹੀ ਬੰਨ੍ਹਤੀਆਂ, ਤੇ ਸੋਚਿਆ ਵੀ ਇਹਨਾਂ ਦੋਵਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੀਏ। ਲੈ ਲਈ ਆ ਸਾਰੀ ਜਾਣਕਾਰੀ ਡਿਟੇਲ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਤੇ ਮਿਲਦੇ ਹਾਂ ਆਪਾਂ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਦੇ ਨਾਲ। ਟੌਪ ਦੇ ਪਸ਼ੂ ਆ ਬਾਈ ਕੋਲੇ ਦੋਨੇ, ਐਨ ਓਕੇ ਰਿਪੋਰਟ ਵਾਲੇ, ਕੋਈ ਸ਼ੱਕ ਵਾਲੀ ਗੱਲ ਨਹੀਂ ਗੀ, ਤੇ ਖਰੇ ਜਮਾਂ ਓਕੇ ਰਿਪੋਰਟ। ਧੰਨਵਾਦ ਆ ਸੱਜਣੋ।
ਆ ਵੀ ਬੜਾ ਵਧੀਆ ਭਾ ਵੀ ਬੜਾ ਪਿਆਰਾ, ਜਿਹੜਾ ਮਰਜ਼ੀ ਲਵੇ,
ਕਿਵੇਂ ਭਾ ਤਾਂ ਸੁੱਖ ਤੇਰੇ ਵਾਲੇ ਕਰ ਹੀ ਨਹੀਂ ਸਕਦਾ ਕੋਈ, ਸੁੱਖ ਵਾਲੇ ਭਾ ਨਹੀਂ ਸੱਜਣੋ ਕੋਈ ਕਰ ਸਕਦਾ ਵੀਡੀਓ 'ਚ, ਤੁਸੀਂ ਨਿੱਤ ਵੀਡੀਓ ਵੇਹਣੇ ਆ।
ਬਹੁਤ ਪਿਆਰਾ। ਕੋਈ ਅਗਲਾ ਵੀ ਵਪਾਰੀ ਲੈ ਜੇ, ਅਸੀਂ ਤਾਂ ਅਗਲੀਆਂ ਗਾਵਾਂ ਵਪਾਰੀਆਂ ਖੜੀਆਂ ਭਾਜੀ।
ਹਾਂ
ਇੱਕ ਗਾਂ ਉਹ ਲਾ ਡੱਬੀ ਜਿਹੜੀ ਵਪਾਰੀ ਨੂੰ ਦਿੱਤੀ, ਉਹਨੂੰ ਫੇਰ ਕਿਸੇ ਨੇ ਨਫਾ ਦੇ ਕੇ 3-4 ਹਜ਼ਾਰ ਰੁਪਈਆ ਲਈ ਕਹਿੰਦੇ।
ਹਾਂ, ਲੈਂਦੇ ਲੈਂਦੇ ਲੈਂਦੇ।
ਆਪਾਂ ਜ਼ਿਆਦਾਤਰ ਵਪਾਰੀ ਦੀ ਤੱਕ ਤੇ ਲੈਨੇ, ਕਿਉਂਕਿ ਘਰ ਵਾਲੇ ਨਾਲ ਸਾਡੇ ਕੋਲ ਵੀਰ ਨਹੀਂ ਜ਼ਿਆਦਾ ਹੋੜੇ ਭੇੜੇ ਭਣੇ ਜਾਂਦੇ, ਵਪਾਰੀ ਨੂੰ ਪਤਾ ਹੁੰਦਾ ਉਹਨੇ ਲੈ ਜਾਣੀ ਆ।
ਹਾਂ ਬਿਲਕੁਲ ਬਿਲਕੁਲ, ਅੱਖਾਂ ਮੀਟ ਕੇ।
ਬਿਲਕੁਲ।
ਧੰਨਵਾਦ ਆ ਸੱਜਣੋ, ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।